ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਏਅਰਪੋਰਟ ਤੇ ਰਾਜਸਥਾਨ ਸੀ। ਵੀਰ ਨੇ ਆਉਣਾ ਜੀ ਬਾਹਰੋਂ 2.5 ਸਾਲ ਬਾਅਦ ਤੇ ਉਹਨਾਂ ਨੂੰ ਲੈਣ ਚੱਲੇ ਆ। ਨਬੂ ਦੇ ਮਾਮੂ ਨੇ ਆਉਣਾ ਹੈ।
ਮੰਮਾ, ਮਾਮੂ ਕੋਲ।
ਹਾਂ, ਮਾਮੂ ਕੋਲ ਚੱਲੇ ਆ।
ਸਮਾਨ ਆਉਣਾ ਮੇਰਾ।
ਇਹਨੂੰ ਆਪਣੇ ਸਮਾਨ ਦੀ ਖੁਸ਼ੀ ਆ ਵੀ ਮੇਰਾ ਸਮਾਨ ਆਉਣਾ ਵਾ, ਕਾਫੀ ਕੁਝ ਮੰਗਾਇਆ ਮਾਮਾ ਜੀ ਕੋ, ਹੈਨਾ ਨਬੂ?
ਤੇ ਮਨ ਕੇ ਤੇਰਾ ਕੀ ਹੋਣਾ ਹੈ ਬੇਟਾ?
ਮਨ ਕੇ ਉਹ ਵਾਲਾ ਗੱਡੀ ਵਾਲਾ ਬੋਟ ਆਏਗਾ ਮੇਰੇ ਵਾਸਤੇ।
ਠੀਕ ਆ।
ਹਾਂ, ਗੱਡੀ ਵਾਲੀ ਬੋਟ ਆਏਗਾ ਕਿ ਰਿਮੋਟ ਵਾਲੀ ਗੱਡੀ ਆਏਗੀ?
ਅੱਛਾ, ਰਿਮੋਟ ਵਾਲੀ ਗੱਡੀ ਆਏਗੀ ਤੇਰੇ ਵਾਸਤੇ।
ਬਈ ਬੋਲੋ ਉੱਥੇ ਤੱਕੀ।
ਤੇ ਹਜੇ ਅਸੀਂ ਪਹੁੰਚੇ ਹਾਂ ਜੀ ਰਮਦਾਸ। ਵੀਰ ਨੇ ਲੈਂਡ ਹੋਣਾ ਜੀ 9 ਵਜੇ ਤੇ 7 ਵੱਜ ਗਏ ਆ ਜੀ।
ਦੇਖੋ ਪਾਪਾ, ਉੱਤੇ ਵੀ ਆ ਪਾਪਾ। ਪਾਪਾ ਇੱਥੇ ਵੀ ਆ, ਪਾਪਾ ਉੱਤੇ
ਤੇ ਮਾਮੂ, ਮਨਕਿਰਤ,
ਪਾਪਾ ਉੱਤੇ ਵੀ ਆ। ਮੈਂ ਪਾਪਾ ਇੱਥੇ ਵੀ ਆ।
ਮਾਮੂ ਨੂੰ ਕਿੰਨਾ ਪਿਆਰ ਕਰਦਾ ਫਿਰ ਤੂੰ?
ਮਾਮੂ ਨੂੰ ਕਿੰਨਾ ਪਿਆਰ ਕਰਦਾ ਮਨਟੀਟ?
ਦੋ।
ਦੋ ਪਿਆਰ ਕਰਦਾ।
ਦੋ ਪਿਆਰ ਕਰਦਾ ਹੈ।
ਹਾਂ।
ਤੇ ਪਾਪਾ ਨੂੰ ਕਿੰਨਾ ਪਿਆਰ ਕਰਦਾ?
ਦੋ।
ਤੇ ਦੋ ਨੂੰ।
ਤੇ ਮੰਮਾ ਨੂੰ?
ਦੋ। ਤੇ ਦੋ ਨੂੰ। ਦੋ।
ਤੇ ਮੰਮਾ ਨੂੰ?
ਦੋ। ਤੇ ਡੈਡੀ ਨੂੰ।
ਸਾਰਿਆਂ ਨੂੰ ਦੋ ਦੋ ਪਿਆਰ ਕਰਦਾ।
ਹੁਣ ਮਨਕਿਰਤ ਬੈਠਾ ਏ ਅੱਗੇ, ਆਉਂਦਿਆਂ ਵੇਖੋ ਅਗਲੀ ਸੀਟ ਕਿਹਦੀ ਹੁੰਦੀ ਆ।
ਦੋ।
ਆਪਾਂ ਦੋਵੇਂ ਪਿੱਛੇ ਬੈਠੇ ਆ, ਨਵਨੀਤ ਤੇ
ਅੰਗਲਿਆਂ।
ਇਹ ਸੀਟ ਪਹਿਲਾਂ ਹੁੰਦੀ ਸੀ ਨਵੂ ਦੀ,
ਮੰਮਾ। ਪਹਿਲਾਂ ਪਹਿਲਾਂ ਪੱਕੀ ਸੀਟ ਹੁੰਦੀ ਸੀ ਨਵਨੀਤ ਦੀ, ਮੰਮਾ ਫਿਰ ਵੀ ਪਿੱਛੇ, ਤੇ ਹੁਣ ਮਨਕਿਰਤ ਬਹਿਣ ਡਿਆ ਪਿਆ, ਹੁਣ ਨਵਨੀਤ ਪਿੱਛੇ ਹੋ ਗਈ ਆ, ਹੈਨਾ ਨਵੇ?
ਹੁਣ ਨਵੂ ਦੀ ਸੀਟ ਕੱਟੀ ਗਈ ਆ।
ਮੈਂ ਤੇ ਮਾਮੂ ਨਾਲ ਅੱਗੇ ਕਹਿਣਾ ਬਸ।
ਹਾਂ, ਨੇ ਮਾਮੂ ਲਾਗੇ ਬਹਿਣਾ ਹੈ ਬਸ।
ਚਲੋ ਉਹ ਤੇ ਹੁਣ ਤੈਨੂੰ ਪਤਾ ਲੱਗੇਗਾ ਵੀ ਤੈਨੂੰ ਬਹਿਣ ਦਿੰਦਾ ਜਾਂ ਨਹੀਂ ਬਹਿਣ ਦਿੰਦਾ।
ਇਹ ਤੇ ਹੁਣ ਤੇਰੇ ਤੇ ਤੇ ਮਾਮੂ ਤੇ ਡਿਪੈਂਡ ਆ ਕੌਣ ਕਿਹਦੇ ਲਾਗੇ ਬਹਿੰਦਾ ਹੈ। ਤੇ
ਇਹ ਜੇ ਪੱਕਾ ਨਹੀਂ ਨਾ ਉਹ ਡਿਸਾਈਡ ਵੀ ਕੌਣ ਬਹੇਗਾ,
ਹਜੇ ਪੱਕਾ ਡਿਸਾਈਡ ਨਹੀਂ ਹੈਗਾ।
ਮੋਟਾ ਤੇ ਹੈਗਾ ਇੰਨਾ ਜਿਆਦਾ।
ਕੌਣ ਇੰਨਾ ਜ਼ਿਆਦਾ ਮੋਟਾ ਹੈ।
ਮਾਮੂ ਨੇ ਵਲੌਗ ਵੇਖਣਾ ਹੈ ਤੇ ਮਾਮੂ ਨੇ ਕਹਿਣਾ ਵੀ ਮੈਨੂੰ ਮੋਟਾ ਕਹਿੰਦੀ ਆ।
ਆਪੇ ਜਿਹੜੀ ਨੇ ਚੀਜ਼ ਲਿਆਂਦੀ ਨੂੰ ਨਾ ਦਊਗਾ ਫਿਰ।
ਹਾਂ, ਨਹੀਂ।
ਹਾਂ, ਨਵੂ ਇੱਧਰ ਦੇਖ। ਹਾਂ, ਹੁਣ ਜੀ ਪਹੁੰਚ ਗਏ ਆ ਰਮਦਾਸ ਗੁਰਦੁਆਰਾ, ਲੰਘ ਗਏ ਆ।
ਮੇਰੇ ਸਕੂਲ ਲੱਗੇ।
ਹਾਂ, ਤਲਾਬ ਵਾਲੇ ਗੁਰਦੁਆਰਾ ਲੰਘ ਆਏ ਆ ਤੇ ਟਾਈਮ ਫਿਰ ਵੀ ਹੋ ਗਿਆ ਕਾਫੀ, ਪਰ ਰਸ਼ ਕਾਫੀ ਆ। ਠੀਕ ਆ, ਮੇਰਾ ਸਕੂਲ ਵੀ ਦਿਖਾਈ ਜਾਂਦੀ, ਮੇਰਾ ਸਕੂਲ ਦਿਖਾ ਦਿਓ ਪਹਿਲਾਂ, ਹਨਾ।
ਹੁਣ ਪਤਾ ਹਲੇ ਤੇ ਤੇਰਾ ਸਕੂਲ ਨਹੀਂ ਦਿਖਣਾ, ਦਿਖ ਜੇਗਾ।
ਦੇਖੇ ਜੀ।
ਚਲੋ ਕੋਈ ਨਹੀਂ, ਗੱਡੀ ਗੱਡੀ ਸਲੋ ਕਰਕੇ ਤੇਰਾ ਸਕੂਲ ਵੀ ਵਿਖਾ ਦਿੰਦੇ ਆ।
ਤੇ ਜਿੱਦਣ ਆਪਾਂ ਉੱਧਰ ਗਏ ਸੀ ਫਤਿਹਗੜ੍ਹ।
ਲਾਈਟਾਂ ਬਹੁਤ ਵੱਜਦੀਆਂ ਨਾ।
ਮੰਮਾ, ਟ੍ਰੇਨ ਨਹੀਂ ਗਈ?
ਇਸ ਟਾਈਮ ਪੁੱਤ ਟ੍ਰੇਨ ਥੋੜੀ ਆਉਂਦੀ ਆ।
ਕਿੰਨੇ?
ਪਰ 8 ਵਜੇ ਆਉਂਦੀ ਟ੍ਰੇਨ।
ਹਾਂਜੀ, 8 ਵਜੇ ਆਉਂਦੀ ਹੈ।
8 ਵਜੇ ਆਉਂਦੀ ਆ ਟ੍ਰੇਨ, ਹਜੇ ਤੇ ਟਾਈਮ 7:12 ਹੋਏ ਆ।
ਤੇ ਮੰਮਾ ਬਾਅਦ ਚ ਆਏਗੀ?
ਹਾਂ ਪੁੱਤ, ਬਾਅਦ ਚੋਂ ਆਏਗੀ। ਤੇਰਾ ਸਕੂਲ ਆ ਚੱਲਿਆ ਹੈ ਹੋਰ।
ਦੇਖੋ, ਆ ਗਈ, ਆ ਗਈ ਟ੍ਰੇਨ ਆ। ਤੇ ਮੰਮਾ ਪੈਟਰੋਲ ਵਾਲਾ ਵਾ।
ਹਾਂ, ਇਹ ਆ ਗਿਆ ਪੈਟਰੋਲ ਪੰਪ।
ਇਹ ਆ ਟ੍ਰੇਨ ਬੱਸ। ਇਹ ਮੇਰਾ ਟ੍ਰੇਨ ਆ ਤਾਂ ਇਹ ਨਹੀਂ ਇੱਥੇ ਆ ਗਿਆ।
ਇਹ ਜਿਹੜੇ ਟਰੱਕ ਚੱਲਣ ਡੇ ਆ, ਟਿੱਪਰ ਇਹ।
ਮੰਮਾ, ਦੇਖੋ ਉੱਥੇ ਕਿੰਨੇ
ਹਾਂਜੀ ਪੁੱਤ।
ਮੰਮਾ, ਉਹ ਵੇਖੋ ਮੇਰਾ
ਮੁੰਡੇ ਨਾ।
ਹਾਂਜੀ ਹਾਂ,
ਸਕੂਲ।
ਨਹੀਂ
ਇਹ ਆ ਗਿਆ ਨਵੂ ਦਾ ਸਕੂਲ, ਸ਼ਾਇਦ ਦਿਖੇ ਨਾ ਲਾਈਟਾਂ ਕਰਕੇ।
ਲਓ ਨਬੂ ਦਾ ਸਕੂਲ ਵੇਖ ਲਓ।
ਹਾਂ, ਆ ਨਵੂ ਦਾ ਸਕੂਲ ਆ ਜੀ।
ਦੇਖੋ,
ਪ੍ਰਿੰਸੀਪਲ ਦਾ।
ਹਾਂ, ਆ ਨਵੂ ਦਾ ਸਕੂਲ DDIS Ramdas.
ਕੋਈ ਦਿਖਦਾ ਹੈ।
ਇੱਕ ਹੋਰ ਫਲੋਰ ਬਣ ਗਿਆ, ਫੋਰਥ ਫਲੋਰ।
ਹਾਂ, ਫੋਰਥ ਫਲੋਰ ਬਣ ਡਿਆ ਨਵੂ ਦੇ ਸਕੂਲ।
ਮੈਨੂੰ
ਜਿਹਨੇ ਐਡਮਿਸ਼ਨ ਲੈਣੀ ਹੋਏ ਜਾ ਸਕਦਾ ਹੈ, ਹੈ ਨਵੀਂ?
ਯੋ ਤੁਮ
ਮੰਮਾ, ਉਹੀ ਟ੍ਰੇਨ ਜਾਂਦੀ।
ਨਹੀਂ ਪੁੱਤ, ਹਜੇ ਟ੍ਰੇਨ ਨਹੀਂ ਆਈ।
ਉਹ ਤੇ ਟ੍ਰੇਨ ਦਾ ਟਾਈਮ ਨਹੀਂ ਹੋਇਆ ਅਜੇ, ਟ੍ਰੇਨ ਡੇਰਾ ਬਾਬਾ ਨਾਨਕ ਗਈ ਹੈ, ਉਸ ਤੋਂ ਬਾਅਦ ਫਿਰ ਇੱਥੇ ਰਮਦਾਸ ਆਇਆ।
ਟ੍ਰੇਨ ਦਾ ਟਾਈਮ ਹੈਗਾ ਜੀ 8 ਵਜੇ ਦਾ ਰਮਦਾਸ।
ਮੰਮਾ ਨਾ ਪਾਪਾ, ਤੂੰ ਹੀ ਕਹਿਣ ਡਿਆ ਸੀ ਨਾ, ਛੁੱਟੀ ਕਹਿਣ ਡੇ ਸੀ ਨਾ, ਆਪਾਂ ਤੈਨੂੰ ਟ੍ਰੇਨ ਤੇ ਉੱਥੇ ਲੈ ਕੇ ਜਾਵਾਂਗੇ
ਲੈ ਕੇ ਜਾਵਾਂਗੇ, ਕੋਈ ਨਹੀਂ, ਮਾਮੂ ਦੇ ਨਾਲ ਜਾਵਾਂਗੇ।
ਹਾਂ, ਕੋਈ ਨਹੀਂ, ਜ਼ਰੂਰ ਕਰਾਂਗੇ।
ਆ ਵੇਖੋ ਜੀ, ਸੀਟ ਬਿਲਕੁਲ ਖਾਲੀ ਆ, ਬਸ ਅੱਗੇ ਖਲੋਤਾ ਤੇ ਬਹਿਣ ਵੀ ਨਹੀਂ ਕਿਸੇ ਨੂੰ ਦਿੰਦਾ ਏ।
ਦਰਬਾਰ ਸਾਹਿਬ।
ਸਰਦਾਰ ਜੀ, ਇੱਥੇ ਤੁਸੀਂ ਨਵੂ ਨੂੰ ਬਹਿਣ ਦਿਓ। ਇੱਥੇ ਨਵੂ ਬਹਿ ਸਕਦੀ ਆ?
ਨਹੀਂ।
ਕਿ ਇਹ ਕਿਹਦੀ ਸੀਟ ਆ?
ਬਈ।
ਤੇਰੀ ਸੀਟ ਆ, ਤੇ ਨਵੂ ਕਿਉਂ ਨਹੀਂ ਬਹਿ ਸਕਦੀ ਇੱਥੇ?
ਆ ਮੇਰੀ ਸੀਟ ਆ।
ਦੇਬੂਗੀ ਨਹੀਂ ਹੈ।
ਓਏ, ਗੁੱਸਾ ਦੇਖ ਲਓ ਸਰਦਾਰ ਜੀ ਦਾ
ਨਵੂ ਕੀ ਸੀਟ ਆ
ਨਵ ਨਹੀਂ
ਗੁੱਸਾ।
ਘੋੜਾ ਜਿਹਾ ਬਣਿਆ ਵਾ।
ਹੈ।
ਤੇ ਇੱਥੇ ਮਾਮੂ ਬਹੇਗਾ?
ਤੇ ਮਾਮੂ ਨਹੀਂ ਬੈਠਾ।
ਮਾਮੂ ਵੀ ਨਹੀਂ ਬਹੇਗਾ।
ਮਾਊਂਟੇਨ ਮਾਊਂਟੇਨ
ਚੱਲ ਤੂੰ ਮਾਮੂ ਦੇ ਨਾਲ ਗੋਦੀ 'ਚ ਬਹਿ ਜੀ ਮਾਮੂ ਦੀ 'ਚ, ਠੀਕ ਆ?
ਮਾਮੂ ਦੀ ਉੱਡੀ ਫਿਰ ਮੈਂ
ਫਿਰ ਮੰਮਾ ਦੀ ਗੋਦੀ ਚ।
ਨਹੀਂ, ਮੈਂ ਨਹੀਂ ਬਹੂੰਗਾ।
ਇਹ ਜੀ ਟਿੱਪਰ ਚੱਲਣ ਡੇ ਆ, ਜੋ ਬੰਨ ਬਣ ਡੇ ਸੀ ਘੋਨੇ ਵਾਲ, ਉੱਥੇ ਟਿੱਪਰ ਜਾਣ ਡੇ ਆ ਇਸ ਟਾਈਮ ਵੀ। ਪਰਮ, ਕਿੰਨੇ ਟਿੱਪਰ ਲੱਗ ਗਏ ਉੱਥੇ?
ਬਹੁਤ ਆ, ਕੋਈ ਪਤਾ ਨਹੀਂ, ਅਣਗਿਣਤੀ ਆ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈਗੀ।
ਅਣਗਿਣਤ ਟਿੱਪਰ। ਬੰਨ ਜ਼ਿਆਦਾ ਟੁੱਟਣ ਕਾਰਨ ਲਗਭਗ ਇੱਥੋਂ ਸਜਾਦੇ ਤੋਂ ਲੈ ਕੇ ਤੇ ਠੇਠਰ ਗਿਆਂ ਤੱਕ 20 ਬੰਨ ਪਰਮ,
ਹਾਂ, ਇਹਨੇ 15-20 ਕੱਟ ਹੈਗੇ ਆ, ਇੰਨੇ 15-20 ਕੱਟ ਹੈ।
15-20 ਕੱਟ ਲੱਗ ਗਏ ਜੋ ਇੱਥੋਂ।
ਕੋਈ ਛੋਟੇ ਬੰਨਾਂ ਦੇ ਕੱਟ ਆ, ਕੋਈ ਜਿਹੜਾ ਮੇਨ ਬੰਨ ਆ ਉਹਦੇ ਤੇ ਕਾਫੀ ਕੱਟ ਆ।
ਹਾਂਜੀ।
ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਨੇ ਉਹ ਮੁਰੰਮਤ ਕਰ ਦਿੱਤਾ, ਉਹਦੇ 16 ਤਰੀਕ ਦਾ ਮੁਰੰਮਤ ਹੋ ਗਿਆ ਬੰਨ।
ਹਾਂਜੀ।
ਉਹ ਕਾਰ ਸੇਵਾ ਵਾਲੇ ਬਾਬਾ ਸਤਨਾਮ ਸਿੰਘ ਹੋਣਾ ਸੇਵਾ ਕਰਾਈ ਸੀ ਗੁਰੂ ਕੇ ਬਾਗ ਵਾਲਿਆਂ ਨੇ। ਹੁਣ ਇੱਕ ਉਰਲੇ ਬੰਨੇ ਜਿਹੜਾ ਚੱਲਣ ਡਿਆ ਆ ਸਾਡੇ ਪਿੰਡ ਦੇ ਲਾਗੇ ਸੇਵਾ, ਉਹ ਚੱਲਣ ਡਿਆ ਆ ਕਾਰ ਸੇਵਾ ਤਰਨ ਤਾਰਨ ਵਾਲੇ, ਜੋ ਕਿ ਬਾਬਾ ਜਗਤਾਰ ਜੀ ਡੇ ਨੇ ਸੇਵਾ ਕਰਾਉਣ। ਕੰਪਲੀਟ ਹੋਣੀ ਵਾਲਾ ਤਕਰੀਬਨ 2-4 ਦਿਨ ਦੇ ਚ ਹੋ ਜਾਏਗਾ ਕੰਪਲੀਟ,
ਬੰਨ ਜਾਵਾਂ ਜ਼ਿਆਦਾ ਥਾਂ
ਕਿਉਂਕਿ ਜ਼ਿਆਦਾ ਜਗ੍ਹਾ ਤੇ ਟੁੱਟਣ ਕਾਰਨ ਕੁਛ ਸਰਕਾਰ ਬੰਨਣ ਡਈ ਆ, ਕੁਛ ਬਾਬੇ ਬੰਨਣ ਗੁਰੂ ਕੇ ਬਾਗ ਵਾਲੇ ਕਾਰ ਸੇਵਾ ਵਾਲੇ, ਕੋਈ ਤਰਨ ਤਾਰਨ ਵਾਲੇ ਸੇਵਾ ਵਾਲੇ, ਕੁਛ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਵੀ ਕਾਫੀ ਸਹਿਯੋਗ ਦਿੱਤਾ ਆ।
ਗੁਰੂ ਕੇ ਬਾਗ ਵਾਲੇ। ਹਾਂਜੀ
ਉਹਨਾਂ ਵੀ ਦੋ ਬੰਨ ਉਹਨਾਂ ਵੀ ਬੰਨ ਦਿੱਤੇ ਆ।
ਹਾਂਜੀ।
ਉਹਨਾਂ ਇੱਕ ਘੋਨੇਵਾਲ ਦਾ ਜਿਹੜਾ ਮੇਨ ਚੌਂਕ ਸੀ ਟੁੱਟਾ, ਉਹ ਕਾਰ ਸੇਵਾ ਸਰਹਾਲੀ ਵਾਲਿਆਂ ਬੰਨਿਆ।
ਸਰਦਾਰ ਜੀ
ਹਾਂ ਹਾਂ,
ਸਰਦਾਰ ਜੀ, ਤੁਸੀਂ ਵੀ ਕੁਝ ਦੱਸੋ,
ਬੋਲੋ ਕੁਛ।
ਕੁਛ ਬੋਲੋ, ਅੱਜ ਕਿੱਥੇ ਜਾ ਰਹੇ ਹੋ?
ਮਾਮੂ ਪਿੰਡ।
ਮਾਮੂ ਪਿੰਡ, ਮਾਮੂ ਨੂੰ ਲੈਣ ਵਾਸਤੇ ਪੁੱਤ।
ਮਾਮੂ ਨੂੰ ਲੈਣ ਵਾਸਤੇ ਜਾਣੇ ਆ?
ਹਾਂ,
ਏਅਰਪੋਰਟ।
ਮਾਮੂ ਕਾਹਦੇ ਤੇ ਆਉਣ ਡਿਆ ਅੱਜ?
ਜਹਾਜ਼ ਤੇ। ਹਾਂ, ਦੱਸ ਤੇ ਆਉਂਦਿਆ ਦਾ ਜਹਾਜ਼ ਤੇ ਹੀ ਆਉਣਾ।
ਹਾਂ, ਤੁਸੀਂ ਇਹ ਸੋਚਦੇ ਹੋਵੋਗੇ ਵੀ ਮਨਕੀਰਤ ਨਹੀਂ ਹਿੰਦੀ ਬੋਲਦਾ, ਇਹ ਸਕੂਲ ਜਾਂਦਾ ਹੋਊਗਾ। ਜੇ ਸਕੂਲ ਨਹੀਂ ਜਾਂਦਾ, ਇਹਦੀ ਉਮਰ ਸਿਰਫ ਅਜੇ 3 ਸਾਲ 2 ਮਹੀਨੇ ਹੋਈ ਹੈ, ਇਹ ਸਕੂਲ ਨਹੀਂ ਜਾਂਦਾ ਅਜੇ। ਇਹਦੀ ਐਡਮਿਸ਼ਨ ਕਰਾਵਾਂਗੇ ਹੁਣ ਨੈਕਸਟ ਈਅਰ, ਫੇਰ ਇਹ ਜ਼ਿਆਦਾ ਹਿੰਦੀ ਬੋਲਿਆ ਕਰੇ।
ਜਦੋਂ ਮੈਂ ਸੈਕਿੰਡ ਕਲਾਸ ਚ।
ਹਾਂ, ਨਵਨੀਤ ਨੇ ਤਾਂ ਸੈਕਿੰਡ ਕਲਾਸ 'ਚ ਹੋ ਜਾਣਾ ਵਾ, ਮਨਕੀਰਤ ਪਏਗਾ ਨਰਸਰੀ 'ਚ ਤੇ
ਨਰਸਰੀ ਚ ਨਹੀਂ, LKG ਚ।
ਨਹੀਂ ਨਰਸਰੀ 'ਚ ਪੁੱਤ।
ਨਹੀਂ ਪੁੱਤ, ਇਹਨੇ ਪਹਿਲਾਂ ਨਰਸਰੀ ਤੇ ਜੀ ਪੈਣਾ।
ਹਾਂ, ਤੇ ਮਨਕੀਰਤ ਫਿਰ ਹੋਰ ਹਿੰਦੀ ਬੋਲਿਆ ਕਰੇਗਾ। ਹੁਣ ਵੇਖਣ ਡਿਆ ਗੁੱਸੇ 'ਚ। ਆਏ
ਓਏ, ਕੀ ਕਹਿੰਦਾ?
ਕੁਛ ਨਹੀਂ ਕਹਿੰਦੇ ਆ।
ਐਲਾ ਐਲਾ, ਤੂੰ ਵੀ ਐਲਾ ਕੁੱਤਿਆ।
ਲਓ ਜੀ, ਆਪਾਂ ਪਹੁੰਚ ਚੱਲੇ ਆ ਜੀ ਰਾਜੇ ਸਾਂਸੀ। ਸਾਡੇ ਤੋਂ ਕਿੰਨਾ ਕੁ ਰਹਿ ਗਿਆ ਪਰਮਾ?
ਇੱਥੋਂ ਨਾ 2-3 ਕਿਲੋਮੀਟਰ।
3 ਕਿਲੋਮੀਟਰ ਦੂਰ ਰਹਿ ਗਿਆ ਜੀ।
ਆਪਾਂ ਰਾਜਸਥਾਨ ਸ਼ਹਿਰ ਚ ਐਂਟਰ ਕਰ ਗਏ ਆ, ਨਾਲੇ ਵੱਲ ਆਉਂਦਿਆਂ।
ਹਾਂਜੀ, ਤੇ ਮਨਕੀਰਤ ਨੇ ਦੋ ਤਿੰਨ ਝੋਕੀਆਂ ਲਾ ਲਈਆਂ ਨੀਂਦ ਦੀਆਂ। ਨਵੂ ਪਿੱਛੇ ਸੁੱਤੀ ਆ ਮੇਰੇ ਬੈਕ ਸਾਈਡ ਤੇ,
ਨਬੂ ਮਨਕੀਰਤ ਉੱਧਰ ਇਹ ਲਾਈਟਾਂ ਜਗਣੀਆਂ ਸ਼ਾਇਦ।
ਨਵੂ ਸੁੱਤੀ ਆ।
ਆਹ ਵੇਖੋ ਕੀ ਹੁੰਦੀਆਂ ਲਾਈਟਾਂ।
ਹਾਂ, ਸਾਈਡਾਂ ਤੇ ਲਾਈਟਾਂ ਜਗਣ ਡੀਆਂ ਨਿੱਕੀਆਂ ਨਿੱਕੀਆਂ ਇੱਥੋਂ। ਹਾਂ,
ਵੇਖੋ ਲੈਂਦਾ ਕਿੰਨੀ ਆ।
ਅੱਜ ਤੂੰ ਕਿੱਥੇ ਜਾ ਰਹੇ ਆ ਹੈਂ?
ਓ ਵਾਹਿਗੁਰੂ।
ਮਾਮੂ ਪਿੰਡ।
ਮਾਮੂ ਪਿੰਡ ਨਹੀਂ, ਮਾਮੂ ਨੂੰ ਲੈਣ ਜਾਣ ਡਏ ਆਪਾਂ।
ਹਾਂ,
ਮਾਮੂ ਜਹਾਜ਼ ਤੇ ਆਉਣ ਡਿਆ ਏ।
ਠੀਕ ਹੈ।
ਸੜਕ ਬਣੀ ਕਦੋਂ ਤੇ ਖਰਾਬ ਵੀ ਹੋ ਗਈ ਆ
ਇਹੋ ਯਾਰ ਮੈਂ ਅੱਜ ਵੇਖਣ ਡਿਆ ਵੀ ਸੜਕ ਬਣੀ ਕਦੋਂ ਆ ਤੇ ਇਹ ਨਵੀਂ ਸੜਕ ਦੇ ਚ ਟੋਏ ਪੈ ਗਏ ਆ।
ਹਨਾ, ਬਹੁਤ ਟੁੱਟ ਭੱਜ ਹੋ ਗਈ ਆ।
ਸਾਰੀ ਟੁੱਟ ਗਈ ਜੀ।
ਲਓ ਜੀ, ਰਾਜੇ ਸਾਂਸੀ ਪਹੁੰਚ ਚੱਲੇ ਆ। 3 ਕਿਲੋਮੀਟਰ ਦੂਰ ਰਹਿ ਗਿਆ ਰਸਤਾ ਤੇ ਆਵਾਜਾਈ ਹਜੇ ਵੀ ਬਾਹਲੀ ਆ। ਟਾਈਮ 7:55 ਹੋ ਗਏ ਆ ਜੀ।
ਆਪਾਂ ਸ਼ਹਿਰ ਚ ਐਂਟਰ ਕਰ ਗਏ ਆ ਰਾਜਸਥਾਨ ਸੀ।
ਰਾਜੇ ਸਾਂਸੀ ਸ਼ਹਿਰ 'ਚ ਐਂਟਰ ਹੋ ਗਏ ਆ ਜੀ ਆਪਾਂ। ਆਵਾਜਾਈ ਬਹੁਤ ਆ
ਆਵਾਜਾਈ ਤੇ ਬਹੁਤ
ਅੰਮ੍ਰਿਤਸਰ ਤੇ, ਬਹੁਤ ਜ਼ਿਆਦਾ ਆਵਾਜਾਈ ਹੁੰਦੀ ਰਾਤ ਨੂੰ ਵੀ ਹਨਾ।
ਸ਼ਹਿਰ ਤੇ ਫਿਰ ਹੁੰਦੀ ਆ, ਤੁਹਾਨੂੰ ਪਤਾ।
ਲਾਈਟਾਂ ਅਜੇ ਵੀ ਲੱਗੀਆਂ ਲੋਕਾਂ ਨੇ ਦੀਵਾਲੀ ਕਰਕੇ ਜਿਹੜੀਆਂ ਲਾਈਆਂ ਦੁਕਾਨਾਂ 'ਚ, ਅਜੇ ਵੀ ਲੱਗੀਆਂ।
ਬਾਜ਼ਾਰ ਬੰਦ ਆ ਯਾਰ ਕਾਫੀ ਆਹਲੇ ਹੋ ਗਿਆ ਤੇ।
ਅੱਜ ਸੈਚਰਡੇ ਆ।
ਮਨ ਕੇ ਤਾਂ ਉੱਧਰ ਦੇਖੋ, ਉੱਧਰ ਦੇਖੋ,
ਹਾਂ, ਉੱਧਰ ਵੀ ਹੈ।
ਕੀ ਤੈਨੂੰ ਦਿਖਣ ਡਿਆ?
ਲੱਡੂ ਦਿੰਦੇ ਆ।
ਲੱਡੂ ਦੇਖਦੇ ਆ।
ਹਾਂ ਮੰਮਾ, ਉਹਦੇ ਉਹ ਤੋਂ ਹੋਰ ਲੱਡੂ ਖਾਊਂ।
ਓਕੇ।
ਆਪਾਂ ਨੂੰ ਬਾਹਰ ਖੜਨਾ ਕਿ ਅੰਦਰ ਜਾਣਾ? ਪੁੱਛ ਲਓ ਉਹਨਾਂ ਨੂੰ ਫੋਨ ਕਰਕੇ।
ਲੱਡੂ ਦਿੰਦੇ 3 1 2 3 4 5 2।
ਹੁਣ ਜੀ ਆਪਾਂ ਚੱਲੇ ਆ ਏਅਰਪੋਰਟ ਤੇ।
ਕਿਹਨੂੰ ਲੈਣ?
ਮਾਮੂ ਨੂੰ, ਹੋਰ ਕਿਹਨੂੰ? ਪਹੁੰਚ ਹੀ ਚੱਲੇ ਆ। ਇੱਥੇ ਟ੍ਰੈਫਿਕ ਬਹੁਤ ਆ।
ਤੈਨੂੰ ਵੀ ਪਤਾ ਨਾ ਉਹ ਟ੍ਰੈਫਿਕ ਬਾਰੇ ਬਹੁਤ ਪਤਾ ਫਿਰ ਨਵੂ ਨੂੰ, ਬਹੁਤ ਜਾਣਕਾਰੀ ਰੱਖਦੀ ਨਵੂ ਟ੍ਰੈਫਿਕ ਬਾਰੇ।
ਲੈ ਨਵੂ, ਮੁੜ ਗਏ ਆ ਏਅਰਪੋਰਟ ਨੂੰ।
ਏਅਰਪੋਰਟ ਤੇ ਪਹੁੰਚ ਚੱਲੇ। ਹਾਂ ਮੰਮਾ, ਫੌਜੀ। ਹਾਂ ਮੰਮਾ, ਉਲਟਾ ਪੁਲਟਾ ਰਸਤੇ ਚ ਲੱਗਣ।
ਲਓ ਜੀ, ਆ ਗਏ ਆ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ।
ਲਓ ਜੀ, ਪਹੁੰਚ ਗਏ ਆ ਏਅਰਪੋਰਟ ਤੇ ਰਾਜਸਥਾਨ ਸੀ।
ਅੰਮ੍ਰਿਤਸਰ
ਹੁਣ ਵੇਟ ਕਰਨੀ ਪੈਣੀ ਆ 20 ਮਿੰਟ। ਬ੍ਰਦਰ ਦਾ ਮੈਸੇਜ ਆਇਆ ਵੀ 20 ਮਿੰਟ ਵੇਟ ਕਰਨੀ ਪੈਣੀ ਆ ਤੁਹਾਨੂੰ। ਤੇ ਹੁਣ ਉਡੀਕਦੇ ਆ,
ਆ ਪਹੁੰਚ ਗਏ ਆਪਾਂ ਏਅਰਪੋਰਟ ਤੇ।
ਹੁਣ ਉਡੀਕਦੇ ਆ ਵੀਰ ਨੂੰ, ਫਿਰ ਅੱਗੇ ਦਾ ਵਲੌਗ ਤੁਹਾਨੂੰ ਦਿਖਾਉਂਦੇ ਆ ਜੀ।
ਓਏ ਵੀ ਮਾਂ ਸੋਚ।
ਲਓ ਜੀ, ਅਸੀਂ ਹੁਣ ਆ ਗਏ ਆ ਅੰਤਰਰਾਸ਼ਟਰੀ ਏਅਰਪੋਰਟ ਤੇ।
ਰੁਕ ਜਾ,
ਮਾਮੂ ਆ ਗਿਆ, ਮਾਮੂ ਆ ਗਿਆ। ਆਓ ਮਾਮੂ ਆ ਗਿਆ,
ਜਾਓ।
ਉਹ ਮਾਮੂ ਆ ਗਿਆ, ਮਾਮੂ ਆ ਗਿਆ, ਆ ਗਿਆ, ਮਾਮੂ ਆ ਗਿਆ।
ਨਵ, ਕੌਣ ਆ ਗਿਆ?
ਇਹ ਕੀ ਹੈ? ਉਹ ਦੇਖੋ, ਇਹ ਕਿੱਥੇ ਲੈ ਕੇ ਜਾਂਦੇ ਆ ਪਾਪਾ?
ਲਓ ਜੀ, ਆ ਗਿਆ ਬ੍ਰਦਰ।
नहीं जाना।
ਇੱਧਰ ਇੱਧਰ।